ਇਦੇ ਵਿੱਚ ਇਹ ਇੱਥੇ ਨਹੀਂ ਬਾ ਇੱਥੇ ਕੁੰਡੀ ਲੱਗੀ ਹੁੰਦੀ ਐ ਇਹ ਲੋਕ ਲੱਗਾ ਹੁੰਦਾ ਐ ਇਹ ਲੋਕ ਜਿਹੜਾ ਹੈ ਇਹ ਤੋੜ ਕੇ ਤੇ ਐਂਟਰ ਕੀਤਾ ਉਹਨਾਂ ਨੇ ਔਰ ਇਸ ਰੂਮ ਦੇ ਵਿੱਚ ਇਹ ਅਲਮਾਰੀ ਹੈਗੀ ਐ ਸਿਰਫ ਇਹ ਅਲਮਾਰੀ ਹੀ ਖੁੱਲੀ ਐ ਔਰ ਕੁਝ ਨਹੀਂ ਕੋਲਿਆ ਇਹਦੇ ਵਿੱਚੋਂ ਇਹ ਖੋਲ ਕੇ ਕਪੜਾ ਕੋਈ ਨਹੀਂ ਛੇੜਿਆ ਇਦੇ ਵਿੱਚੋਂ ਮੇਰਾ ਜੁਐਲਰੀ ਸਿਗੀ ਤੁਕਿਆਸ਼ ਸੀਗਾ ਉਹ ਲੈ ਕੇ ਤੇ ਹੋਰ ਕੁਝ ਵੀ ਨਹੀਂ ਛੇੜਿਆ ਇਹਦਾ ਲੋਕ ਇਹ ਅੱਜ ਲੋਕ ਨਹੀਂ ਸੀਗਾ ਤੇ ਇਹ ਖੋਲ ਕੇ ਡਾਇਰੈਕਟ ਐਸੀ ਰੂਮ ਚ ਆ ਕੇ ਤੇ ਖੋਲ ਕੇ ਤੇ ਲੈ ਕੇ ਹੋਰ ਕੁਝ ਨਹੀਂ ਛੇੜਿਆ ਕਿ ਬਾਹਰ ਜਿਹੜਾ ਹੈ ਉਹ ਘੁੰਮ ਕੇ ਵੀ ਗਿਆ ਇੱਕ ਵਾਰੀ ਉੱਪਰ ਵੀ ਗਿਆ ਸੀਗਾ ਸਾਡਾ ਉੱਪਰ ਪਰੌਨੀ ਦੇ ਛੋਰ ਮਚ ਗਿਆ ਤੇ ਉਹ 12 ਬੈਗ ਲੈ ਕੇ ਤੇ ਬਾਹਰ ਦੇ ਗੇਟ ਤੋਂ ਹੀ ਚਲਾ ਗਿਆ ਅ ਸਰ ਕ੍ਰਿਸ਼ਨਾ ਕਲੋਨੀ ਗਲੀ ਨੰਬਰ 2 ਚ ਰਹਿੰਦੇ ਆ ਅਸੀਂ ਮੈਂ ਹਸਬੰਡ ਵਾਈਫ ਦੋਨੋਂ ਜੌਬ ਕਰਦੇ ਆ ਤੇ 12 ਵਜੇ ਦੇ ਕਰੀਬ ਮੇਰੇ ਪੜੋਸੀਆਂ ਦਾ ਫੋਨ ਆਇਆ ਮੈਨੂੰ ਕਿ ਤੁਹਾਡੇ ਘਰ ਜਿਹੜਾ ਹੈ ਖੜਕਾ ਹੋ ਰਿਹਾ ਹੈ ਸ਼ਾਇਦ ਕੋਈ ਚੋਰ ਵਰ ਗਿਆ ਔਰ ਨਾਲ ਵਾਲੇ ਆਂਟੀ ਨੇ ਫੇ ਮੇਰੇ ਹਸਬੰਡ ਨੂੰ ਕਾਲ ਕੀਤਾ ਉਹ ਆਏ ਉਹਨਾਂ ਨੇ ਦੇਖਿਆ ਕਿ ਅੰਦਰ ਵਾਲਾ ਜਿਹੜਾ ਲੋਕ ਜਿਹੜਾ ਸੀਗਾ ਟੁੱਟਾ ਹੋਇਆ ਸੀਗਾ ਬਾਹਰੋਂ ਗੇਟ ắp ਕੇ ਚੋਰ ਆਇਆ ਲੋਕ ਜਿਹੜਾ ਹੈ ਅੰਦਰ ਵਾਲਾ ਤੋੜ ਕੇ ਇੱਕ ਅਲਮਰਾ ਹੈਗੀ ਹੈ ਉਹ ਖੋਲ ਕੇ ਮੇਰੇ ਜੁਲਰੀ ਵਾਲਾ ਬੈਗ ਪਿਆ ਸੀਗਾ ਕੈਸ਼ ਸੀਗਾ ਉਹ ਬੈਗ ਲੈ ਕੇ ਉਹ ਚਲਾ ਗਿਆ ਜਦੋਂ ਆਸ-ਪਾਸ ਵਾਲਿਆਂ ਨੇ ਸ਼ੋਰ ਮਚਾਇਆ ਤਾਂ ਉਹ ਦੌੜ ਗਿਆ ਔਰ ਗੇਟ ắp ਕੇ ਹੀ ਗਿਆ ਔਰ ਜਿਹੜਾ ਹੈ ਮੇਰੇ ਹਸਬੰਡ ਨੇ ਫੇ ਜਦੋਂ ਫੋਨ ਕੀਤਾ ਉਹਨਾਂ ਨੇ ਵੀ ਕਾਲ ਕੀਤਾ ਤੇ ਪੁਲਿਸ ਸਟੇਸ਼ਨ ਕਾਲ ਕੀਤਾ ਤੇ on the spot ਜਿੱਦਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀਗੀ ਉਹਦਾ ਨਹੀਂ ਹੋਈ ਕਾਰਵਾਈ ਪੁਲਿਸ ਵਾਲੇ ਬਹੁਤ ਲੇਟ ਆਏ ਐ ਮੈਂ ਵੀ ਆਪਣੇ ਡਿਊਟੀ ਤੋਂ ਕਾਲਸ ਕੀਤੀਆਂ ਤੇ ਮਤਲਬ ਉਹਨਾਂ ਨੇ ਇਹ ਹੀ ਬੋਲਿਆ ਕਿ ਪਹਿਲਾਂ ਅਸੀਂ ਐਫ ਆਈ ਆਰ ਲਿਖਣੀ ਹੈ ਪਹਿਲਾਂ ਰਿਪੋਰਟ ਲਿਖਣੀ ਹੁੰਦੀ ਹੈ ਫੇਰ ਆਵਾਂਗੇ ਔਰ ਸਾਡੇ ਆਸ-ਪਾਸ ਵਾਲੇ ਵੀ ਸਾਰੇ ਇਕੱਠੇ ਹੋ ਗਏ অলਮੋਸਟ 1 ਘੰਟੇ ਬਾਅਦ ਮੈਨੂੰ ਲੱਗਦਾ 1 ਤੋਂ ਡੇਢ ਘੰਟੇ ਬਾਅਦ ਪੁਲਿਸ ਵਾਲੇ ਆਏ ਐ ਔਰ ਜੇ ਕਾਲ ਕਰਨ ਦੇ ਨਾਲ ਹੀ ਉਹ ਆ ਜਾਂਦੇ ਤੰਮੈਨੂ ਹੋਪ ਹੈਗੀ ਹੈ ਕਿ ਪਕੜਿਆ ਵੀ ਜਾਣਾ ਸੀਗਾ ਲੜਕੇ ਨੇ ਕਿਉਂਕਿ ਅਸੀਂ ਆਪ ਹੀ ਉਹਨ ਕੈਮਰੇ ਕੋਲਰੇ ਖੰਗਾਲੇ ਆਸ-ਪਾਸ ਕਾਲਸ ਕੀਤੀਆਂ ਔਰ ਲੜਕੇ ਜਿਹੜਾ ਜਨੇ ਚੋਰੀ ਕੀਤੀ ਉਹ ਬੈਗ ਵੀ ਮੇਰਾ ਉਹਦੇ ਹੱਥ ਵਿੱਚ ਹੈਗਾ ਉਹਦੇ ਨਾਲ ਫੋਟੋ ਵੀ ਆ ਗਈ ਹੈ ਉਹਦੀ ਔਰ ਲੜਕਾ ਵੀ ਆ ਗਿਆ ਔਰ ਉਹ ਦੌੜਦਾ ਹੋਇਆ ਕੈਮਰੇ ਦੇ ਵਿੱਚ ਆ ਗਿਆ ਔਰ ਜੇ ਸਾਡੀ ਗੱਲ ਜਲਦੀ ਸੁਣ ਲਿੱਤੀ ਜਾਂਦੀ ਜਲਦੀ ਇਨਕੁਆਇਰੀ ਸਟਾਰਟ ਹੋ ਜਾਂਦੀ ਤਾਂ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਦੇਰ ਨਹੀਂ ਲੱਗਦੇ ਔਰ ਪਕੜਿਆ ਵੀ ਜਾਣਾ ਸੀਗਾ ਉਹ ਬਟ ਇੱਥੇ ਟਿਲ ਹੋਈ ਹੈ ਪੁਲਿਸ ਨੇ ਆਨ ਵਿੱਚ ਸਾਡੇ ਐਮਸੀ ਸਾਹਿਬ ਨੂੰ ਫੋਨ ਕੀਤਾ ਗਿਆ ਐਮਸੀ ਸਾਹਿਬ ਜਦੋਂ ਗਏ ਆ ਉਹ ਫਿਰ ਨਾਲ ਪੁਲਿਸ ਨੂੰ ਲੈ ਕੇ ਆਏ ਉਸ ਤੋਂ ਬਾਅਦ ਪੁਲਿਸ ਆਈ ਹੈ ਸਾਡੇ ਘਰ ਦੇਖਣ ਵਾਸਤੇ ਕਿ ਕੀ ਚੋਰੀ ਵਗੈਰਾ ਹੋਈ ਹੈ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਚੋਰੀ ਦੀ ਘਟਨਾਵਾਂ ਹੋ ਰਹੀਆਂ ਹਨ ਉਹਨਾਂ ਨੂੰ ਦੇਖਿਆ ਜਾਏ ਔਰ ਇੱਕ ਆਮ ਬੰਦਾ ਜੇ ਕੋਈ ਮੁਸ਼ਕਿਲ ਛੋਏ ਉਹਨੂੰ ਪਹਿਲੀ ਗੱਲ ਕਿਨ ਕੋਣ ਯਾਦ ਆਂਦਾ ਹੈ ਜਦੋਂ ਬੰਦਾ ਪਰੇਸ਼ਾਨ ਹੋਏ ਉਹਨੂੰ ਇਹ ਹੀ ਯਾਦ ਆਉਂਦਾ ਕਿ ਸਾਨੂੰ ਪੁਲਿਸ ਨੂੰ ਕਾਲ ਕਰਾਂਗੇ ਤੇ ਉਹ ਸਾਡੀ ਹੈਲਪ ਕਰਨਗੇ ਔਰ ਪੁਲਿਸ ਵਾਲੇ ਆਂਦੇ ਆ ਆਪਣੇ ਆਰਾਮ ਦੇ ਨਾਲ ਮੇਰੇ ਘਰ ਦੇ ਕਿੰਨੇ ਦੂਰ ਹੈਗਾ ਕ੍ਰਿਸ਼ਨਾ ਕਲੋਨੀ ਗਲੀ ਨੰਬਰ 2 ਸਿਵਲ ਹਸਪੀਟਲ ਦੇ ਪਿਛਲੇ ਸਾਈਡ ਬੱਸ ਸਟੈਂਡ ਦੇ ਕੋਲ ਪੁਲਿਸ ਸਟੇਸ਼ਨ ਹੈਗਾ ਪੁਲਿਸ ਸਟੇਸ਼ਨ ਤੋਂ ਇੱਥੇ ਆਂਦੇ ਤੇ ਪੁਲਿਸ ਵਾਲੇ ਕਿੰਨੇ ਵੀ ਬਿਜ਼ੀ ਹੋਣ 15 ਮਿੰਟ ਲੱਗਦੇ ਐ 2 ਘੰਟੇ ਦਾ ਟਾਈਮ ਲੱਗਾ ਜੀ ਉਹਨਾਂ ਨੂੰ ਆਂਚ ਔਰ ਇੰਨੀ ਦੇਰ ਤੱਕ ਬੰਦਾ ਪਰੇਸ਼ਾਨ ਹੋ ਜਾਏ ਕਿ ਹੋ ਕੀ ਰਿਹਾ ਸਾਡੇ ਨਾਲ ਪੁਲਿਸ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਔਰ ਮੈਂ ਚਾਹਦੀ ਆ ਕਿ ਮੇਰਾ ਜਿਹੜਾ ਸਮਾਨ ਹੋਈ ਹੈ ਮੇਰੀ ਚੋਰੀ ਹੋਈ ਹੈ ਉਹ ਜਲਦੀ ਤੋਂ ਜਲਦੀ ਮੇਰਾ ਸਾਮਾਨ ਜਿਹੜਾ ਹੈ ਰਿਕਵਰ ਕੀਤਾ ਜਾਏ ਔਰ ਥੋੜੀ ਜੀ ਚੌਕਸੀ ਰੱਖੀ ਜਾਏ ਕਿ ਸਾਰੇ ਲੋਕੀ ਆਪਣੇ ਘਰ ਹਰ ਟਾਈਮ ਨਹੀਂ ਰਹਿ ਸਕਦੇ ਆਪਣੇ ਸਾਨੂੰ ਆਪਣੀ ਜੌਬ ਕਰਨੀ ਪੈਂਦੀ ਹੈ ਆਪਣੇ ਘਰ ਖੁੱਲੇ ਛੱਡਨੇ ਪੈਂਦੇ ਆ ਥੋੜੀ ਜੀ ਸਟਿਕਨੈਸ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ ਵੀ ਚੋਰਾਂ ਦੇ ਉੱਤੇ ਲਗਾਮ ਪਾਓ ਸਾਡੇ ਜਿਹੜੇ ਨੌਕਰੀ ਪੇਸ਼ਾ ਲੋਕ ਬੰਦੇ ਹੈਗੇ ਆ ਉਹਨਾਂ ਨੂੰ ਕਿੱਦਾਂ ਹੁਣ ਮੈਂ ਨਕ ਮੈਨੂੰ ਤੁਸੀਂ ਹੁਣ ਦੱਸੋ ਕੱਲ ਮੈਂ ਕਿਸ ਤਰ੍ਹਾਂ ਆਪਣਾ ਘਰ ਛੱਡ ਕੇ ਜਾਵਾਂਗੀ ਨੌਕਰੀ ਤੇ ਥੋੜਾ ਆਪਣਾ ਪ੍ਰਸ਼ਾਸਨ ਨੂੰ ਥੋੜਾ ਐਕਟਿਵਲੀ ਕੰਮ ਕਰਨਾ ਚਾਹੀਦਾ ਹੈ ਪੁਲਿਸ ਵਾਲਿਆਂ ਨੂੰ ਥੋੜਾ ਪੈਟਰੋਲਿੰਗ ਕਰਨੀ ਚਾਹੀਦੀ ਹੈ ਗੱਡੀਆਂ ਤਾਂ ਸੱਚੀ ਸੀਐਮ ਸਾਹਿਬ ਨੇ ਬੈਟਰੀਆਂ ਦੇ ਦਿੱਤੀਆਂ ਤੇ ਜਦੋਂ ਇਹਦਾ ਕੋਈ ਚੋਰੀ ਦੇ ਘਟਨਾ ਹੋਏ ਤਾਂ ਪੁਲਿਸ ਤਾਂ ਪਹੁੰਚ ਹੀ ਨਹੀਂ ਸਕਦੀ ਟਾਈਮ ਸਿਰ ਤੇ ਕੀ ਕਰਨੀ ਹੈ ਗੱਡੀਆਂ ਉਹ ਪੈਟਰੋਲਿੰਗ ਵੀ ਚਾਹੀਦੀ ਹੈ ਕਾਰਵਾਈ ਵੀ ਚਾਹੀਦੀ ਹੈ ਬਟ ਮੋਸਟ ਇੰਪੋਰਟੈਂਟ ਚਾਹੀਦਾ ਹੈ ਕਿ ਜੇ ਤੁਹਾਨੂੰ ਕੋਈ ਪਰੇਸ਼ਾਨ ਹੋ ਕੇ ਫੋਨ ਕਰ ਰਿਹਾ ਹੈ ਤੁਸੀਂ ਆ ਕੇ ਉਹਦੀ ਗੱਲ ਤਾਂ ਸੁਣੋ ਤੁਸੀਂ 2 ਘੰਟੇ ਬਾਅਦ ਤੁਹਾਨੂੰ ਪਹਿਲਾਂ ਲੈ ਕੇ ਜਾਣਾ ਪੈਂਦਾ ਲੈਣ ਜਾਣਾ ਪਏਗਾ ਫਿਰ ਤੁਸੀਂ ਆਂਦੇ ਹੋ ਥਿਸ ਇਸ ਨਾਟ ਰੌਂਗ ਥਿਸ ਇਸ ਬਹੁਤ ਏ ਟਿੱਲ ਜਿਹਨੂੰ ਮੈਂ ਕਹਿ ਸਕਦੀ ਆ ਕਿ ਹੈਗੀ ਆ